ਪਹਿਰਾ ਦਿਆਂਗੇ ਠੋਕ ਕੇ। ਸ਼ਹੀਦੋ ਤੁਹਾਡੀ ਸੋਚ ਤੇ ਪਹਿਰਾ।
ਹੱਕਾਂ ਲਈ ਲੜਨ ਵਾਲੇ ਲੋਕਾਂ ਦਾ ਏਕਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਹੱਕਾਂ ਲਈ ਲੜਨ ਵਾਲੇ ਲੋਕਾਂ ਦਾ ਏਕਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਬਾਰਡਰਾਂ ਤੇ ਲੜਨ ਵਾਲੇ ਯੋਧੇ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਹੱਕਾਂ ਲਈ ਲੜਨ ਵਾਲੇ ਲੋਕਾਂ ਦਾ ਏਕਾ ਜਿੰਦਾਬਾਦ। ਇਸ ਕਰਕੇ ਸਾਡੀ ਚੇਤਾਵਨੀ ਆ। ਤੇ ਆਖਰੀ ਦੇ ਵਿੱਚ ਸਾਡਾ ਜਿਹੜਾ ਸ਼ੁਭਕਰਨ ਸਿੰਘ ਜਿਹੜਾ ਸ਼ਹੀਦ ਹੋਇਆ, ਕਹਿੰਦੇ ਮੰਨੂ ਸਾਡੀ ਦਾਤਰੀ, ਅਸੀਂ ਮੰਨੂ ਦੇ ਸੋਏ, ਉਹ ਜਿਉਂ ਜਿਉਂ ਮੰਨੂ ਤੇ ਮੋਦੀ ਕਿਸ ਮੂੰਹ ਨਾਲ ਇੱਧਰ ਵੋਟਾਂ ਲੈਣ ਸਾਡੇ ਪੰਜਾਬ ਦੇ ਵਿੱਚ ਕਿਸ ਮੂੰਹ ਨਾਲ ਆਉਂਦਾ ਭਲਾ? ਇਸ ਕਰਕੇ ਸਾਡੀ ਮੋਦੀ ਸਰਕਾਰ ਨੂੰ ਚੇਤਾਵਨੀ ਆ ਕਿ ਤੁਹਾਨੂੰ ਇੱਕ ਰਿਕੁਐਸਟ ਵੀ ਆ, ਬੇਨਤੀ ਵੀ ਆ ਕਿ ਜਿਹੜੇ ਕਾਲੇ ਕਾਨੂੰਨ ਰੱਦ ਕਰੋ ਤੇ ਕਿਸਾਨ ਜਿਹੜਾ ਇਹਨਾਂ ਦਾ ਹੱਕ ਵਾ, ਸ਼ਾਂਤਮਈ ਰਹਿ ਕੇ ਅਸੀਂ ਪ੍ਰੋਟੈਸਟ ਕਰਨਾ ਚਾਹੁੰਦੇ ਆ ਕਿ ਉਹ ਸਾਡੀ ਐਮ
ਕਰਦੇ ਹਾਂ ਅਸੀਂ ਜਿਹੜੀਆਂ ਸਾਡੀਆਂ ਜਥੇਬੰਦੀਆਂ, ਸਾਡੇ ਕਿਸਾਨ ਵੀਰ ਘਰਾਂ 'ਚ ਅਜੇ ਤੱਕ ਬੈਠੇ ਆ, ਜੋ ਕਹਿੰਦੇ ਆ ਵੀ ਸਾਨੂੰ ਸੱਦਾ ਨਹੀਂ ਆਇਆ, ਅਸੀਂ ਇਹ ਗੱਲ ਦੇ ਸਖਤ ਨਿੰਦਿਆ ਕਰਦੇ ਹਾਂ ਉਹਨਾਂ ਦੀ, ਇਹ ਬਿਆਨ ਦੀ ਵੀ ਸੱਦਾ ਉੱਥੇ ਕਿਸੇ ਦਾ ਵਿਆਹ ਥੋੜ੍ਹੀ ਧਰਿਆ। ਚਾਹੇ ਉਹ ਸਾਨੂੰ ਲਿਖ ਕੇ ਦੇ ਦੇਣ ਅਖਬਾਰਾਂ 'ਚ ਵੀ ਸਾਡੀਆਂ ਜ਼ਮੀਨਾਂ ਹੈ ਨਹੀਂ ਗੀਆਂ, ਜੇ ਇਹਨਾਂ ਦੀਆਂ ਜ਼ਮੀਨਾਂ ਉਹ ਗਏ ਆ ਤੇ ਅਸੀਂ ਫਿਰ ਜਾਵਾਂਗੇ, ਉਹ ਸਾਨੂੰ ਸੱਦਾ ਦੇਣ। ਯਾਰ ਜੇ ਦੂਜੇ ਉੱਥੇ ਬੈਠੇ ਆ, ਉਹਨਾਂ ਦੀਆਂ ਵੀ ਜ਼ਮੀਨਾਂ ਤੇ ਤੁਹਾਡੀਆਂ ਜ਼ਮੀਨਾਂ ਨਹੀਂ ਗੀਆਂ, ਇਹਨਾਂ ਦੀ ਜ਼ਮੀਨਾਂ ਜ਼ਰੂਰ, ਇਹਨਾਂ ਦੇ ਜ਼ਮੀਰਾਂ ਨਹੀਂ ਗੀਆਂ। ਅਸੀਂ ਤੇ ਇਹੀ ਅਜੇ ਵੀ ਬੇਨਤੀ ਕਰਦੇ ਹਾਂ, ਚਲੋ ਸਾਡੇ ਤੁਸੀਂ ਵੱਡੇ ਭਰਾ ਜੇ, ਛੋਟੇ ਭਰਾ ਜੇ, ਉੱਥੇ ਚੱਲੋ, ਜਥੇਬੰਦੀਆਂ ਦੇ ਮੋਢੇ ਨਾਲ ਮੋਢਾ ਜੋੜ ਕੇ ਖੜੋ, ਜੋ ਕਿ ਸਰਕਾਰ ਅੱਤਿਆਚਾਰ ਕਰ ਰਹੀ ਆ, ਉਹਨਾਂ ਨੂੰ ਦਿਖੇ ਵੀ ਠੀਕ ਪੰਜਾਬ ਇਕੱਠਾ ਹੋ ਕੇ ਆਇਆ ਵਾ, ਉਹ ਸਰਕਾਰ ਦੇ ਵੀ ਕੰਨੀ ਜੂੰ ਸਰਕੇ। ਜੇ ਮੰਨ ਲਓ ਦੋ ਚਾਰ ਬੰਦੇ ਗਏ, ਪੰਜ ਸੱਤ ਗਏ, ਫਿਰ ਸਰਕਾਰ ਦਾ ਉੱਥੇ ਕੀ ਹੈ? ਸਰਕਾਰ ਨੇ ਤੇ ਬੇਦੋਸ਼ੀਆਂ ਤੇ ਚਲਾਈ ਜਾਣੀਆਂ। ਅਸੀਂ ਕਹਿੰਦੇ ਇਕੱਠੇ ਹੋ, ਇਕੱਠੇ ਹੋ ਕੇ ਪ੍ਰਭਾਵ ਬਣਾਓ, ਸਰਕਾਰ ਦੀ ਧੌਣ ਤੇ ਗੋਡਾ ਰੱਖਿਆ ਜਾਵੇ। ਜਿੰਨਾ ਜ਼ਿਆਦਾ ਆਪਣਾ ਇਕੱਠ ਹੋਊਗਾ, ਓਨਾ ਸਰਕਾਰ ਛੇਤੀ ਨਹੀਂ ਹੋਊਗੀ। ਤੇ ਬਾਕੀ ਜਿੰਨਾ ਚਿਰ ਸਰਕਾਰ ਸਾਡੇ ਹੱਕੀ ਮੰਗਾਂ ਨਹੀਂ ਮੰਨਦੀ, ਓਨਾ ਚਿਰ ਅਸੀਂ ਕਿਤੇ ਵੀ ਨਹੀਂ ਉੱਥੋਂ ਉੱਠਣ ਵਾਲੇ। ਜੋ ਵੀ ਸਾਨੂੰ ਕਰਨਾ ਪਏ ਉਹ ਕਰਾਂਗੇ। ਸ਼ਹੀਦੀਆਂ ਦੇਣੀਆਂ ਪਈਆਂ ਤਾਂ ਵੀ ਦੇਵਾਂਗੇ, ਜੇ ਘਰੇ ਮਰਿਆਂ ਦੇ ਤੇ ਮੁੱਲ ਨਹੀਂ। ਇਹਨਾਂ ਵੀ ਜਥੇਬੰਦੀ ਸ਼ਹੀਦ ਹੋ ਜਾਵਾਂਗੇ, ਕੌਮ ਦੇ ਲੇਖੇ ਤੇ ਲੱਗ ਜਾਂਗੇ। ਜਾਇਦਾਦਾਂ ਤੇ ਇਦਾਂ ਹੀ ਚੱਲਦੀਆਂ ਰਹਿਣੀਆਂ ਵਾ।
ਮੇਰਾ ਨਾਂ ਕਸ਼ਮੀਰ ਸਿੰਘ ਭੰਗਾਲਾ, ਕਿਸਾਨ ਸੰਘਰਸ਼ ਕਮੇਟੀ ਕੋਟਬੁੱਢਾ ਜਥੇਬੰਦੀ।
ਕੀ ਕਹਿਣਾ ਜੀ ਜੋ ਅੱਜ ਕੈਂਡਲ ਮਾਰਚ ਕੱਢਿਆ ਗਿਆ ਵਾ ਸਭਰਾ?
ਇਹ ਜੀ ਉਹ ਸ਼ਹੀਦ ਨੂੰ ਸ਼ਰਧਾਂਜਲੀ ਦੇਣ ਵਾਸਤੇ ਕੱਢਿਆ ਗਿਆ, ਜਿਹੜਾ ਸ਼ੁਭਕਰਨ ਸਿੰਘ ਸ਼ਹੀਦ ਹੋਇਆ, ਲਗਭਗ 2 ਵਜੇ ਦੇ ਟਾਈਮ ਨਾਲ ਉਹ ਸ਼ਹੀਦ ਹੋਇਆ ਜਦੋਂ ਗੋਲੀ ਲੱਗੀ। ਉਹਦੇ ਸਬੰਧ ਦੇ ਵਿੱਚ ਕੈਂਡਲ ਮਾਰਚ ਕੱਢਿਆ ਗਿਆ।
ਕੀ ਅਪੀਲ ਕਰਨੀ ਚਾਹੋਗੇ ਜੋ ਅਜੇ ਤੱਕ ਘਰਾਂ ਦੇ ਵਿੱਚ ਬੈਠੇ ਨੇ ਲੋਕ, ਕੀ ਕਹਿਣਾ ਚਾਹੋਗੇ ਉਹਨਾਂ ਨੂੰ?
ਲੋਕ ਘਰਾਂ ਦੇ ਵਿੱਚ ਜਿਹੜੇ ਬੈਠੇ, ਉਹਨਾਂ ਨੂੰ ਅਪੀਲ ਤੇ ਇਹੋ ਕਰਦੇ ਆ ਵੀ ਹਰ ਇੱਕ ਵਰਗ ਜਿਹੜਾ ਵਾ, ਕੋਈ ਵੀ ਦੁਕਾਨਦਾਰ, ਵਪਾਰੀ, ਕਿਸਾਨ, ਹਰ ਇੱਕ ਦਾ ਸਾਂਝਾ ਮੋਰਚਾ, ਉਹ ਵੱਧ ਤੋਂ ਵੱਧ ਸਾਥ ਦੇਣ। ਤੇ ਪਰ ਸਾਥ ਵੀ ਵੱਡੇ ਪੱਧਰ ਤੇ ਮਿਲ ਰਿਹਾ ਆ। ਜਿੱਦਣ ਹੁਣ ਅਸੀਂ ਉੱਥੋਂ ਵਾਪਸ ਆਏ ਆ, ਉਦਣ ਬਹੁਤ ਜ਼ਿਆਦਾ ਗਿਣਤੀ ਉੱਥੇ ਵੱਧ ਗਈ ਆ। ਸਾਥ ਬਹੁਤ ਜ਼ਿਆਦਾ ਵੱਡੇ ਪੱਧਰ ਤੇ ਮਿਲ ਰਿਹਾ।
ਜਿਵੇਂ ਕਿ ਪੰਜਾਬ ਸਰਕਾਰ ਵੱਲੋਂ ਪਹਿਲਾਂ ਵੀ ਮੈਂ ਸਵਾਲ ਕੀਤਾ ਵਾ ਕਿ ਪੰਜਾਬ ਸਰਕਾਰ ਵੱਲੋਂ 1 ਕਰੋੜ ਰੁਪਏ ਦੀ ਸਹਾਇਤਾ ਰਾਸ਼ੀ ਦਿੱਤੀ ਗਈ ਆ ਸ਼ੁਭਕਰਨ ਦੇ ਪਰਿਵਾਰ ਨੂੰ, ਕੀ ਕਹਿਣਾ ਚਾਹੋਗੇ?
ਇਹ ਜੀ ਸਰਕਾਰ ਵੱਲੋਂ ਸਹਾਇਤਾ ਤੇ ਦਿੱਤੀ ਗਈ ਆ, ਪਰ ਅਜੇ FIR ਦਰਜ ਨਹੀਂ ਹੋਈ।
ਜਿੰਨਾ ਚਿਰ ਉਹ ਪਰਚਾ ਦਰਜ ਨਹੀਂ ਹੁੰਦਾ, ਓਨਾ ਚਿਰ ਆਪਣੀਆਂ ਦੋਵਾਂ ਫੋਰਮਾਂ ਦਾ ਫੈਸਲਾ ਵਾ ਵੀ ਉਹਨੂੰ ਜਿੰਨਾ ਚਿਰ ਪਰਚਾ ਦਰਜ ਨਹੀਂ ਹੁੰਦਾ, ਓਨਾ ਚਿਰ ਉਹਦਾ ਨਾ ਪੋਸਟਮਾਰਟਮ ਕਰਾਇਆ ਜਾਊਗਾ, ਨਾ ਉਹਦਾ ਸੰਸਕਾਰ ਕੀਤਾ ਜਾਊਗਾ। ਅਜੇ 29 ਮਾਰਚ ਨੂੰ, 29 ਤਰੀਕ ਨੂੰ, ਅਜੇ 29 ਫਰਵਰੀ ਨੂੰ ਅਜੇ ਨਾ ਅਗਲਾ ਫੈਸਲਾ ਜੋ ਦੇਣਗੇ ਉੱਤੇ ਕੀਤੀ ਜਾਊ।
ਇਹ ਕੁਝ ਜਥੇਬੰਦੀਆਂ ਵੱਲੋਂ ਇਹ ਵੀ ਮੀਡੀਆ ਦੇ ਵਿੱਚ ਕਿਹਾ ਗਿਆ ਵਾ ਕਿ ਸਾਨੂੰ ਅਜੇ ਤੱਕ ਕਿਸੇ ਵੱਲੋਂ ਸੱਦਾ ਨਹੀਂ ਦਿੱਤਾ ਗਿਆ, ਕੀ ਕਹਿਣਾ ਚਾਹੋਗੇ?
ਵੇਖੋ ਜੀ, ਜਿਹੜੀ ਸੱਦੇ ਵਾਲੀ ਗੱਲ ਆ, ਸੱਦੇ ਵਾਲੀ ਗੱਲ ਤੇ ਇਹਦੇ ਵਿੱਚ ਹੈਗੀ ਕੋਈ ਨਹੀਂ। ਜਿਹੜੀ ਜਥੇਬੰਦੀ ਭਾਵੇਂ ਭਾਰਤ ਦੇ ਕਿਸੇ ਗੁੱਟ ਤੇ ਵੀ ਬੈਠੀ ਆ, ਪੰਜਾਬ ਦੇ ਕੋਨੇ 'ਚ, ਪੂਰੇ ਭਾਰਤ ਤੇ, ਉਹ ਜਥੇਬੰਦੀ ਦਾ ਫਰਜ਼ ਆ, ਕਿਸਾਨ ਆ, ਉਹ ਜਾ ਕੇ ਉੱਥੇ ਲੜਨ ਆਪਦੇ ਹੱਕਾਂ ਲਈ। ਇਹਦੇ ਵਿੱਚ ਇਹ ਕਿਤੇ ਇਹ ਮਤਲਬ ਵਿਆਹ ਤੇ ਹੈਗਾ ਨਹੀਂ ਵੀ ਕਾਰਡ ਛਪਾਏ ਆਪਾਂ ਦੇਣੇ ਸੀ। ਹਰ ਇੱਕ ਦਾ ਫਰਜ਼ ਆ ਤੇ ਹਰ ਇੱਕ ਉੱਥੇ ਜਾਵੇ, ਉੱਥੇ ਪਹੁੰਚਣ ਤੇ ਕਿਸਾਨ ਦਾ ਜਿਹੜਾ ਆਪਦਾ ਜਿਹੜਾ ਵਾ ਉਹ ਸਰਕਾਰ ਤੋਂ 12 ਜਿਹੜੀਆਂ ਗਰੰਟੀਆਂ ਐਮਐਸਪੀ ਦੀ, ਸਵਾਮੀਨਾਥ ਦੀ ਰਿਪੋਰਟ, ਕਰਜ਼ਾ ਮੁਕਤ, ਪੂਰੀਆਂ 12 ਵਾ, ਸਾਰੇ ਤਗੜੇ ਹੋ ਕੇ ਹੱਲਾ ਮਾਰਨ ਪੈਣ ਤੇ ਆਪਦਾ ਜਿਹੜਾ ਵਾ ਉਹਨੂੰ ਸਰਕਾਰ ਤੋਂ ਆਪਦਾ ਪੂਰਾ ਉਹਦੀ ਗਰੰਟੀ ਕਾਨੂੰਨ ਬਣਾ ਕੇ ਲੈਣ।
ਜੀ ਸਤਨਾਮ ਸਿੰਘ, ਸ਼ਹੀਦ ਬਾਬਾ ਸ਼ਾਮ ਸਿੰਘ ਜੀ ਅਟਾਰੀ ਜ਼ੋਨ ਜਨਰਲ ਸਕੱਤਰ, ਪਿੰਡ ਸਭਰਾ।
ਇਹ ਜੋ ਅੱਜ ਕੈਂਡਲ ਮਾਰਚ ਕੱਢਿਆ ਜਾ ਰਿਹਾ ਵਾ, ਕੀ ਕਹਿਣਾ ਜੀ ਤੁਹਾਡਾ?
ਇਹ ਕੈਂਡਲ ਮਾਰਚ ਜਿਹੜਾ ਕੱਢਿਆ ਜਾ ਰਿਹਾ, ਜਿਹੜੇ ਸਾਡੇ ਬਾਰਡਰਾਂ ਤੇ ਬੇਦੋਸ਼ੇ ਕਿਸਾਨ ਸ਼ਹੀਦ ਕੀਤੇ ਗਏ ਆ ਸੈਂਟਰ ਸਰਕਾਰ ਨੇ ਗੋਲੀਆਂ ਚਲਾ ਕੇ, ਉਹਨਾਂ ਦੇ ਵਾਸਤੇ ਕੈਂਡਲ ਮਾਰਚ ਕੱਢਿਆ ਗਿਆ। ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਨ ਵਾਸਤੇ ਜਿਹੜਾ ਕੈਂਡਲ ਮਾਰਚ ਕੱਢਿਆ ਗਿਆ ਹੈ।